ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਕਮੀਜ਼ ਦੀ ਕਟਿੰਗ ਕਰ ਰਹੇ ਹਾਂ। ਇਹ ਆਲ ਓਵਰ ਪਲੇਨ ਸੂਟ ਹੈ ਜੀ, ਕਾਟਨ ਦੇ ਵਿੱਚ ਸੂਟ ਹੈ ਜੀ ਇਹ। ਇਹਦੀ ਆਪਾਂ ਕਟਿੰਗ ਕਰ ਰਹੇ ਹਾਂ, ਇਹ ਤੁਸੀਂ ਦੇਖੋ। ਇਹ ਆਪਾਂ ਕਮੀਜ਼ ਦੀ ਲੈਂਥ ਲੈ ਲਈ ਜੀ ਬਿਆਲੀ ਇੰਚ ਆ, ਆਪਾਂ ਪੰਤਾਲੀ ਇੰਚ ਦੀ ਕਟਿੰਗ ਕਰਾਂਗੇ ਜੀ। ਬਿਆਲੀ ਇੰਚ ਦੀ ਲੈਂਥ ਤਿਆਰ ਹੈ ਜੀ। ਤਿੰਨ ਇੰਚ ਆਪਾਂ ਐਕਸਟਰਾ ਲਵਾਂਗੇ ਸਟਿਚਿੰਗ ਵਾਸਤੇ। ਇਹਨੂੰ ਆਪਾਂ ਨੇ ਪੰਤਾਲੀ ਇੰਚ ਕਰਕੇ ਇਸ ਤਰ੍ਹਾਂ ਫੋਲਡ ਕਰ ਲੈਣਾ। ਇਹ ਸਾਢੇ ਚੁਤਾਲੀ ਇੰਚ ਹੈ ਜੀ, ਆਪਾਂ ਅੱਧਾ ਇੰਚ ਥੋੜਾ ਵੱਧ ਕੱਟ ਲਾਂਗੇ ਜੀ ਇਹਨੂੰ। ਇਹਨੂੰ ਜੀ ਐਂ ਆਪਾਂ ਤਹਿ ਖੋਲ ਕੇ ਚੰਗੀ ਤਰ੍ਹਾਂ ਇਹਦੀ ਆਪਾਂ ਫੋਲਡ ਕਰ ਲਾਂਗੇ ਜੀ ਕੱਪੜੇ ਨੂੰ। ਆ ਦੇਖੋ ਜੀ, ਤੇ ਚੰਗੀ ਤਰ੍ਹਾਂ ਵਲ ਕੱਢ ਕੇ ਆਪਾਂ ਇੱਕ ਵਾਰੀ ਇਹਨੂੰ ਹੋਰ ਫੋਲਡ ਕਰ ਲਾਂਗੇ। ਇਹ ਚਾਰ ਤਹਿਾਂ ਬਣ ਗਈਆਂ ਜੀ ਕੱਪੜੇ ਦੀਆਂ। ਇਹਨੂੰ ਆਪਾਂ ਹੁਣ ਜਿੰਨਾ ਆਪਣਾ ਘੇਰਾ ਲੈਣਾ ਆਪਾਂ ਨੇ, ਓਨਾ ਆਪਾਂ ਇਹਦੀ ਕਟਿੰਗ ਕਰ ਲਾਂਗੇ। ਇਹਦਾ ਘੇਰਾ ਹੈਗਾ ਜੀ ਇੱਕੀ ਇੰਚ ਤਿਆਰ, ਆਪਾਂ ਚੌਵੀ ਇੰਚ ਦੀ ਕਟਿੰਗ ਕਰਾਂਗੇ। ਇਹ ਆਪਾਂ ਚੌਵੀ ਇੰਚ ਕਰਕੇ ਆਪਾਂ ਪੀਸ ਲਾ ਲਿਆ ਜੀ ਕਮੀਜ਼ ਦੇ। ਹੁਣ ਆਪਾਂ ਇਹਨੂੰ ਬਰਾਬਰ ਕਰਕੇ ਜਿੱਧਰਲੀ ਸਾਈਡ ਤੇ ਬੰਦ ਹੈ, ਇਹਨੂੰ ਵੀ ਆਪਾਂ ਕਟਿੰਗ ਕਰ ਲਾਂਗੇ। ਹੁਣ ਜੀ ਇਹਨੂੰ ਆਪਾਂ ਫੋਲਡ ਕਰ ਲਾਂਗੇ, ਜਿਸ ਤਰ੍ਹਾਂ ਆਪਾਂ ਕਮੀਜ਼ ਦੀ ਕਟਿੰਗ ਕਰਕੇ ਅੱਗੇ ਵੀ ਤੁਹਾਨੂੰ ਬਹੁਤ ਵੀਡੀਓ ਦੇ ਵਿੱਚ ਮੈਂ ਦੱਸਿਆ ਵੀ ਇਸ ਤਰ੍ਹਾਂ ਤੁਸੀਂ ਇਹ ਫੋਲਡ ਕਰਕੇ ਆਪਦੇ ਕੰਨੀ ਰੱਖ ਲੈਣੀ ਆ ਖੁੱਲੀ ਸਾਈਡ।
ਇਹਦੀ ਵੀ ਆਪਾਂ ਖੁੱਲੀ ਸਾਈਡ ਆਪਦੇ ਕੰਨੀ ਰੱਖਾਂਗੇ, ਜਿੱਧਰ ਆਪਾਂ ਖੜ ਕੇ ਕਟਿੰਗ ਕਰਦੇ ਹਾਂ, ਜੋ ਵੀ ਭੈਣਾਂ ਬਹਿ ਕੇ ਕਰਦੀਆਂ ਨੇ, ਆਪਦੇ ਕੰਨੀ ਨੂੰ ਤੁਸੀਂ ਖੁੱਲੀ ਸਾਈਡ ਰੱਖਣੀ ਆ। ਇਹ ਜੀ ਆਪਾਂ ਬੈਨ ਵਾਲਾ ਗਲਾ ਬਣਾਉਣਾ ਜੀ। ਇਹ ਜੀ ਆਪਾਂ ਫਰੰਟ ਵਾਲਾ ਪੀਸ ਪੌਣਾ ਇੰਚ ਨੀਵਾਂ ਰੱਖਾਂਗੇ ਬੈਕ ਵਾਲੇ ਨਾਲੋਂ। ਦੇਖੋ ਮੈਂ ਨੀਚੇ ਕਰ ਰਹੀ ਹਾਂ ਫਰੰਟ ਵਾਲਾ ਪੀਸ, ਬੈਕ ਵਾਲਾ ਪੀਸ ਆਪਣਾ ਪੌਣਾ ਇੰਚ ਉੱਚਾ ਰੱਖਿਆ ਹੋਇਆ ਤੇ ਫਰੰਟ ਵਾਲਾ ਪੀਸ ਆਪਣਾ ਪੌਣਾ ਇੰਚ ਨੀਚੇ ਰੱਖਿਆ ਹੋਇਆ। ਇਹਦਾ ਆਪਾਂ ਤੀਰਾ ਲੈਣਾ ਜੀ ਸਾਢੇ ਸੱਤ ਇੰਚ। ਇਹ ਆਪਾਂ ਬੈਨ ਵਾਲਾ ਗਲਾ ਬਣਾਉਣਾ। ਸੱਤ ਇੰਚ ਆਪਾਂ ਇਹਦੀ ਮੋਢੇ ਦੀ ਕਾਟ ਲਵਾਂਗੇ। ਤੁਸੀਂ ਮੋਢੇ ਦੀ ਕਾਟ ਜਿੱਥੋਂ ਮੈਂ ਫਰੰਟ ਵਾਲਾ ਪੀਸ ਰੱਖਿਆ ਹੋਇਆ ਪੌਣਾ ਇੰਚ ਡਾਊਨ ਕਰਕੇ, ਤੁਸੀਂ ਉੱਥੋਂ ਹੀ ਸੱਤ ਇੰਚ ਲੈਣਾ। ਸਾਢੇ ਨੌ ਇੰਚ ਇਹਦੀ ਬਰੈਸਟ ਹੈ ਜੀ। ਆਪਾਂ ਸਾਢੇ ਨੌ ਇੰਚ ਬਰੈਸਟ ਦਾ ਨਿਸ਼ਾਨ ਲਗਾ ਕੇ ਫਿਰ ਆਪਾਂ ਦੇਖਣਾ ਜੀ ਇਹਦਾ ਹਾਫ ਕਿੰਨਾ। ਹੁਣ ਆਪਾਂ ਅੱਧਾ ਇੰਚ ਇਹ ਅੰਦਰ ਨੂੰ ਡਾਊਨ ਰੱਖ ਲੈਣਾ। ਹੁਣ ਆਪਾਂ ਇਹਦੀ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਡੇਢ ਡੇਢ ਇੰਚ ਦੇ ਆਪਾਂ ਨੇ ਨਿਸ਼ਾਨ ਲਗਾਉਣੇ ਨੇ ਉੱਪਰ ਨੂੰ ਤੇ ਨੀਚੇ ਨੂੰ। ਇੱਕ ਇੰਚ ਦਾ ਆਪਾਂ ਨੇ ਟੇਢੀ ਕਾਟ ਪਾਉਣੀ ਹੈ ਇੱਕ ਇੰਚ ਦੀ। ਇਹ ਆਪਾਂ ਡੇਢ ਇੰਚ ਦਾ ਨਿਸ਼ਾਨ ਲਗਾਇਆ। ਹੁਣ ਦੇਖੋ ਜੇ ਆਪਾਂ ਬੈਕ ਵਾਲੇ ਪੀਸ ਨਾਲ ਇਸ ਤਰ੍ਹਾਂ ਮੈਚ ਕਰਕੇ ਕਾਟ ਪਾਉਨੇ ਆ ਤਾਂ ਆਪਣਾ ਵਿਚਾਲੋਂ ਤਿੰਨ ਇੰਚ ਬਚ ਜਾਂਦਾ, ਠੀਕ ਹੈ ਨਾ ਜੀ। ਇਹ ਆਪਣਾ ਦੋ ਇੰਚ ਮਾਰਜਨ ਰਹਿਣਾ ਚਾਹੀਦਾ। ਹੁਣ ਆਪਾਂ ਇੱਥੋਂ ਇਹਦੀ ਕਾਟ ਪਾਵਾਂਗੇ। ਤੁਸੀਂ ਇਸ ਤਰ੍ਹਾਂ ਕਟਿੰਗ ਕਰਕੇ ਦੇਖੋ, ਤੁਹਾਡੀ ਫਿਟਿੰਗ ਬਹੁਤ ਵਧੀਆ ਆਊਗੀ। ਇਹ ਗਲਤ ਹੈਗਾ ਨਿਸ਼ਾਨ, ਜਿਹੜਾ ਮੈਂ ਹੁਣ ਲਗਾਇਆ ਦੋ ਇੰਚ ਤੇ ਨਿਸ਼ਾਨ, ਇਹ ਸਹੀ ਆ। ਹੁਣ ਤੁਸੀਂ ਚਾਰੇ ਪੀਸਾਂ ਦੀ ਕਟਿੰਗ ਕਰ ਦਿਓ ਬੈਕ ਵਾਲੀ। ਹੁਣ ਤੁਸੀਂ ਦੋ ਪੀਸਾਂ ਦੀ ਫਰੰਟ ਵਾਲਿਆਂ ਦੀ ਆਪਾਂ ਨੇ ਕਾਟ ਪਾਉਣੀ ਆ। ਇੱਥੋਂ ਆਪਾਂ ਢਾਈ ਇੰਚ ਦਾ ਗਲਾ ਲੈਣਾ ਇਹ। ਇਹ ਆਪਾਂ ਅੱਧਾ ਅੱਧਾ ਇੰਚ ਡਾਊਨ ਕਰ ਦੇਣੇ ਨੇ ਦੋਨੇ ਪੀਸ। ਜਿੱਥੇ ਤੱਕ ਆਪਾਂ ਨੇ ਢਾਈ ਇੰਚ ਦਾ ਨਿਸ਼ਾਨ ਲਗਾਇਆ ਉੱਥੇ ਤੱਕ ਹੀ ਆਪਾਂ ਇਹਦੀ ਕਟਿੰਗ ਕਰਨੀ ਆ।
ਹੁਣ ਆਪਾਂ ਇਹਦੀ ਪਲੇਟਾਂ ਦੀ ਨਿਸ਼ਾਨੀ ਲਗਾਵਾਂਗੇ ਸਾਢੇ ਗਿਆਰਾਂ ਇੰਚ ਤੇ। ਸਾਢੇ ਤਿੰਨ ਇੰਚ ਆਪਾਂ ਚੌੜਾਈ ਲਵਾਂਗੇ ਪਲੇਟਾਂ ਦੀ, ਸੱਤ ਇੰਚ ਆਪਾਂ ਲੈਂਥ ਲਵਾਂਗੇ, ਸਾਢੇ ਤਿੰਨ ਇੰਚ ਆਪਾਂ ਫੇਰ ਇੱਧਰੋਂ ਚੌੜਾਈ ਲੈਣੀ ਆ ਪਲੇਟਾਂ ਦੀ। ਜਿਹੜੀ ਆਪਾਂ ਨੇ ਇਹ ਵਾਲੀ ਸ਼ੇਪ ਦੇਣੀ, ਜਿੱਥੋਂ ਆਪਾਂ ਕਾਟ ਪਾਉਣੇ ਆ ਉੱਥੇ ਤੱਕ ਤੁਸੀਂ ਪਾਉਣੀ ਆ ਇਸ ਤਰ੍ਹਾਂ ਸਿੱਧੀ ਰੱਖ ਕੇ। ਇਹ ਆਪਾਂ ਸਵਾ ਦੋ ਇੰਚ ਲਿਆ, ਇੱਧਰੋਂ ਵੀ ਆਪਾਂ ਨੇ ਸਵਾ ਦੋ ਇੰਚ ਹੀ ਲਿਆ। ਇਹ ਆਪਾਂ ਛੋਟੇ ਜਿਹੇ ਟੱਕ ਲਗਾ ਲੈਣੇ ਆ। ਹੁਣ ਆਪਾਂ ਸੂਈ ਦੇ ਨਾਲ ਇਹਦੇ 'ਚ ਗਲੀਆਂ ਕੱਢ ਲੈਣੀਆਂ ਨੇ, ਪਲੇਟਾਂ ਦੀਆਂ ਨਿਸ਼ਾਨੀਆਂ ਲਗਾਉਣੀਆਂ ਨੇ। ਇਹ ਤੁਸੀਂ ਸਾਰੀਆਂ ਨਿਸ਼ਾਨੀਆਂ ਇਸ ਤਰ੍ਹਾਂ ਹੀ ਲਗਾਉਣੀਆਂ ਨੇ ਜੀ। ਇਹ ਆਪਾਂ ਪਲੇਟਾਂ ਦੇ ਵਿੱਚ ਲਾਉਣ ਵਾਸਤੇ ਕੱਪੜਾ ਕਟਿੰਗ ਕਰ ਰਹੇ ਹਾਂ। ਹੁਣ ਆਪਾਂ ਬਾਜੂ ਦੀ ਕਟਿੰਗ ਕਰਾਂਗੇ। ਇਹ ਜੀ ਆਪਾਂ ਬਾਜੂ ਕਟਿੰਗ ਕਰ ਰਹੇ ਹਾਂ। ਬਾਜੂ ਲੈਂਥ ਤਿਆਰ ਬਿਲਕੁਲ ਹੈਗੀ ਅਠਾਰਾਂ ਇੰਚ, ਆਪਾਂ ਇੱਕੀ ਇੰਚ ਲਵਾਂਗੇ ਜੀ, ਤਿੰਨ ਇੰਚ ਐਕਸਟਰਾ। ਹੁਣ ਆਪਾਂ ਇਹਦੀ ਕਟਿੰਗ ਕਰ ਲਈ। ਹੁਣ ਜਿਹੜੀ ਖੁੱਲੀ ਵਾਲੀ ਸਾਈਡ ਹੈ, ਇੱਕ ਸਾਈਡ ਬੰਦ ਆ ਗਈ, ਇੱਕ ਸਾਈਡ ਖੁੱਲੀ ਆ ਗਈ। ਇਹ ਤੁਸੀਂ ਆਪਦੇ ਕੰਨੀ ਰੱਖ ਕੇ ਇਸ ਤਰ੍ਹਾਂ ਸਾਢੇ ਤਿੰਨ ਦਾ ਨਿਸ਼ਾਨ ਲਗਾ ਲੈਣਾ। ਪੰਜ ਇੰਚ ਇਹਦੀ ਮੂਹਰੀ ਖੁੱਲੀ ਹੈ ਜੀ, ਮੂਹਰੋਂ ਤੁਸੀਂ ਛੇ ਇੰਚ ਤੇ ਨਿਸ਼ਾਨ ਲਗਾ ਲੈਣਾ। ਸਕੇਲ ਫੱਟੀ ਦੇ ਨਾਲ ਤੁਸੀਂ ਇਸ ਤਰ੍ਹਾਂ ਦੀ ਕੱਟ ਪਾ ਦੇਣੀ ਆ। ਤੁਸੀਂ ਇਹਦੀ ਇਸ ਤਰ੍ਹਾਂ ਕਟਿੰਗ ਕਰਕੇ ਹੁਣ ਤੁਸੀਂ ਇਹਦੀ ਕਾਟ ਪਾ ਦੇਣੀ ਆ। ਇੱਥੇ ਟੱਕ ਲਗਾ ਲੈਣਾ ਜੀ ਉੱਪਰ। ਹੁਣ ਤੁਸੀਂ ਡੇਢ ਇੰਚ ਛੱਡ ਕੇ ਉੱਪਰੋਂ ਦੋ ਪੀਸਾਂ ਦੀ ਕਾਟ ਪਾ ਦੇਣੀ ਆ। ਤੇ ਆਪਾਂ ਨਿਸ਼ਾਨੀ ਲਗਾ ਲਈਏ ਪੁੱਠੇ ਸਿੱਧੇ ਦੀ।